ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ Gursej truck mb ਤੇ। ਅੱਜ ਗਰਮੀ ਨੇ ਵੱਟ ਕੱਢਤੇ। ਅੱਜ ਤਾਂ ਬੁਰਾ ਹਾਲ ਹੋ ਗਿਆ ਗਰਮੀ 'ਚ। ਥੋੜ੍ਹਾ ਜਿਹਾ ਮਾਲ ਲਾਇਆ ਲੇਬਰ ਵਾਲਿਆਂ ਨੇ, ਹਜੇ ਛੋਟਾ ਹਾਥੀ ਲੈ ਕੇ ਆਏ ਸੀ, ਇੰਨਾ ਕੁ ਮਾਲ ਲਾ ਕੇ ਲੈ ਗਏ। ਮੈਨੂੰ ਲੱਗਦਾ ਹੈ ਕਿ ਅੱਜ ਰਾਤ ਦੇ ਇੱਕ ਦੋ ਵਜਾਣਗੇ ਗੱਡੀ ਖਾਲੀ ਕਰਦੇ ਕਰਦੇ। ਇੱਧਰੋਂ ਆਉਣਾ ਉਹਨਾਂ ਨੇ ਆਪਣੀ ਗੱਡੀ ਲੈ ਕੇ। ਅੱਜ ਲੱਗਦਾ ਭੁੱਖਾ ਮਰਨ ਵਾਲਾ ਕੰਮ ਹੋ ਗਿਆ। ਇੱਕ ਵਾਰ ਫਿਰ ਦੁਬਾਰੇ ਗੱਡੀ ਖਾਲੀ ਹੋਣੀ ਸਟਾਰਟ ਹੋ ਗਈ, ਲੇਬਰ ਵਾਲੇ ਆ ਗਏ। ਆ ਸਾਰਾ ਮਾਲ ਦੁਬਾਰੇ ਫਿਰ ਗੱਡੀ ਵਿੱਚ ਲੋਡ ਕਰਨਾ, ਕਿਉਂਕਿ ਇਹੀ ਵਾਪਸ ਜਾਣਾ ਆ ਪੰਜਾਬ ਜਲੰਧਰ। ਹੁਣ ਇੱਦਾਂ ਹੀ ਇਹਨਾਂ ਨੇ ਵਾਰ-ਵਾਰ ਟੈਂਪੂ ਲੈ ਕੇ ਆਉਣਾ, ਮਾਲ ਲਾਹ ਕੇ ਲੈ ਜਾਣਾ, ਉੱਧਰੋਂ ਇਹੋ ਜਿਹੇ ਛੱਲੇ ਲੈ ਕੇ ਆਉਣੇ ਵਾਪਸ। ਅੱਜ ਪੱਕਾ ਦੋ ਢਾਈ ਵੱਜਣਗੇ ਰਾਤ ਦੇ। ਗਰਮੀ ਪਹਿਲਾਂ ਹੀ ਬੜੀ ਸੀ, ਉੱਤੋਂ ਰੋਟੀ ਪਾਣੀ ਅੱਜ ਨਸੀਬ ਨਹੀਂ ਹੋਣਾ। ਇੱਦਾਂ ਕਈ ਵਾਰੀ ਹੁੰਦਾ ਆ ਕਿ ਡਰਾਈਵਰਾਂ ਨੂੰ ਰੋਟੀ ਪਾਣੀ ਨਸੀਬ ਨਹੀਂ ਹੁੰਦਾ। ਜੇ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਤਾਂ ਜੋ ਮੈਨੂੰ ਹੌਸਲਾ ਮਿਲੇ ਤੇ ਮੈਂ ਹੋਰ ਵੀਡੀਓ ਬਣਾ ਸਕਾਂ। ਓਕੇ, ਚੰਗਾ ਜੀ, ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ।